ਨਕੋਦਰ ਦੇ ਜਲੰਧਰ ਰੋਡ ਤੇ ਕਮਲ ਹਸਪੀਟਲ ਦੇ ਵਿੱਚ ਚੋਰੀ ਹੋ ਜਾਂਦੀ ਆ। ਪੰਜ ਤਰੀਕ ਰਾਤ ਨੂੰ ਚੋਰੀ ਹੁੰਦੀ ਆ, ਜਿਸ ਦੇ ਵਿੱਚ ਚੋਰਾਂ ਵੱਲੋਂ ਲੱਖਾਂ ਰੁਪਏ ਦਾ ਨੁਕਸਾਨ ਕੀਤਾ ਜਾਂਦਾ ਆ ਔਰ ਪੁਲਿਸ ਨੇ ਇਸ ਚੋਰ ਨੂੰ ਫੜ ਕੇ ਚੰਦ ਘੰਟਿਆਂ ਦੇ ਵਿੱਚ ਤਿੰਨ ਲੱਖ ਦੋ ਹਜ਼ਾਰ ਦੀ ਬਰਾਮਦਗੀ ਬਰਾਮਦੀ ਕੀਤੀ ਆ ਔਰ ਨਾਲ ਹੋਰ ਵੀ ਜਿਹੜੇ ਜ਼ਰੂਰੀ ਕਾਗਜ਼ਾਤ ਸੀ ਉਹ ਬਰਾਮਦ ਕੀਤੇ ਆ। ਆਓ ਤੁਹਾਨੂੰ ਵੀ ਦਿਖਾਉਂਦੇ ਆ ਇਸ ਪ੍ਰੈਸ ਕਾਨਫਰੰਸ ਦੀਆਂ ਕੁਝ ਤਸਵੀਰਾਂ।
ਇਹ ਜੀ ਮਿਤੀ ਪੰਜ ਛੇ ਦਸੰਬਰ ਦੀ ਦਰਮਿਆਨੀ ਰਾਤ ਨੂੰ ਅ, ਜਲੰਧਰ ਰੋਡ ਦੇ ਉੱਪਰ ਕਮਲ ਹਸਪਤਾਲ ਹੈਗਾ ਵਾ, ਉਹਦੇ ਵਿੱਚੋਂ ਇਨਫੋਰਮੇਸ਼ਨ ਆਈ ਸੀ ਵੀ ਉਹ 'ਚੋਂ ਕੋਈ ਤਿੰਨ ਕੁ ਲੱਖ ਦੇ ਕਰੀਬ ਜਿਹੜੇ ਆ ਪੈਸੇ ਕੋਈ ਅਨਨੋਨ ਆਦਮੀ ਜਿਹੜਾ ਚੋਰੀ ਕਰਕੇ ਲੈ ਗਿਆ। ਅ, ਉੱਤੇ ਜਿਹੜਾ ਵਾ ਇਹ ਐਫ I R launch ਕਰਕੇ ਤੇ ਇਹਨੂੰ ਜਦੋਂ ਤਫਤੀਸ਼ ਕੀਤੀ ਗਈ ਤੇ ਇਹਦੇ ਵਿੱਚ ਬਲਜੀਤ ਸਿੰਘ ਸਨ of Pakar Singh ਜਿਹੜਾ ਵਾ, ਸੀਸੀਟੀਵੀ ਕੈਮਰੇ ਦੇ ਥਰੂ ਪਤਾ ਲੱਗਾ ਵੀ ਇਹ ਇਹ- ਇਹਦੇ ਆਇਡੈਂਟੀਫਾਈ ਹੋਇਆ, ਇਹ ਬਲਜੀਤ ਸਿੰਘ ਸਨ of Pakar Singh ਅ, ਵਾਸੀ ਲੋਹੀਆਂ ਦੇ ਵਿੱਚ ਪਿੰਡ ਪੈਂਦਾ ਮੁਰੀਦਵਾਲ, ਉੱਥੇ ਦਾ ਰਹਿਣ ਵਾਲਾ ਵਾ। ਤੇ ਇਹਨੂੰ ਬੁਲਾ ਕੇ ਜਿਹੜਾ ਹੈ, ਇਹਨੇ ਜਦੋਂ ਪੁੱਛਗਿੱਛ ਕੀਤੀ ਗਈ ਬਰੀਕੀ ਨਾਲ ਤੇ ਇਹਨੇ ਕਬੂਲ ਕੀਤਾ ਵੀ ਜਿਹੜੇ ਪੈਸੇ ਇਹਨੇ ਚੋਰੀ ਕੀਤੇ ਆ, ਉਹ ਫਿਰ ਉਹ ਪੈਸੇ ਇਹਦੇ ਕੋਲੋਂ ਜਿਹੜੇ ਰਿਕਵਰ ਕਰ ਲਏ ਗਏ।
ਸਰ, ਕਿੱਦਾਂ ਇਹ ਚੋਰੀ ਕਰਨ ਗਿਆ? ਅੰਦਰ ਭੇਤੀ ਸੀ ਸਰ ਅੰਦਰ ਜਾਂਦਾ ਜੀ?
ਜੀ ਹਾਂ, ਇਹ ਬੰਦਾ ਪਹਿਲੇ ਜੀ ਦੋ ਸਾਲ ਪਹਿਲੇ ਕਮਲ ਹਸਪੀਟਲ ਦੇ ਵਿੱਚ ਬਤੌਰ ਹੈਲਪਰ ਲੱਗਾ ਰਿਹਾ। ਇਹਨੂੰ ਪਤਾ ਸੀ ਵੀ ਕਿੱਥੇ ਡਾਕਟਰ ਸਾਹਿਬ ਜਿਹੜੇ ਪੈਸੇ ਡੇਲੀ ਆਪਣੀ ਰੂਟੀਨ ਦੀ ਸੇਲ ਪਲੱਸ ਉਹਨਾਂ ਦਾ ਦੂਜਾ ਜਿਹੜਾ ਵਾ ਹੋਰ ਬਾਕੀ ਪੈਸੇ ਵੀ ਸਾਰੇ ਜਿਹੜੇ ਆ ਉਹ ਉੱਥੇ ਹੀ ਆਪਣੇ ਰੱਖ ਛੱਡਦੇ ਸੀ ਕਬਰਡ 'ਚ, ਇਹਨੂੰ ਪਤਾ ਸੀਗਾ।
ਕਿੰਨ- ਕਿੰਨੇ ਪੈਸੇ ਚੋਰੀ ਹੋਏ ਡਾਕਟਰ ਸਾਹਿਬ?
ਇਹ ਜੀ ਇਹ ਜੇ ਤਿੰਨ ਲੱਖ ਤੇ ਦੋ ਹਜ਼ਾਰ ਰੁਪਈਆ ਜਿਹੜਾ ਵਾ ਇਹਦੇ ਕਰੀਬ ਜਿਹੜਾ ਵਾ ਰਿਕਵਰ ਹੋਇਆ, ਅ, ਮਤਲਬ ਜਿਹੜੇ ਆਲਮੋਸਟ ਹੰਡਰਡ ਪਰਸੈਂਟ ਰਿਕਵਰੀ ਹੋ ਗਈ ਹੈ।
ਨਹੀਂ, ਟੋਟਲ ਕਿੰਨੇ ਸੀਗਾ ਜੀ?
ਇਹ ਟੋਟਲ ਇੰਨੇ ਜਿੰਨਾ ਦੱਸ ਰਿਹਾ ਜੀ ਤੁਹਾਨੂੰ ਮੈਂ।
ਠੀਕ ਹੈ।
ਹਾਂਜੀ, ਟੋਟਲ ਤਿੰਨ ਲੱਖ ਦੋ ਹਜ਼ਾਰ ਰੁਪਏ ਜਿਹੜਾ ਇਹ ਰਿਕਵਰ ਇਹਦੇ ਕੋਲੋਂ ਹੋ ਗਿਆ। ਔਰ ਅ, ਇਸ ਤੋਂ ਇਲਾਵਾ ਇੱਕ ਉਹਨਾਂ ਦਾ ਜਿਹੜਾ I card ਸੀਗਾ, ਉਹਨਾਂ ਦਾ ਵਿਜ਼ਿਟਿੰਗ ਕਾਰਡ ਆਪਣੇ ਹਸਪੀਟਲ ਦੇ, ਪਲੱਸ ਨਾਲ ਇੱਕ ਡਰਾਈਵਿੰਗ ਲਾਇਸੈਂਸ ਸੀਗਾ ਉਹਨਾਂ ਦਾ, ਉਹ ਵੀ ਲੈ ਗਿਆ ਸੀ। ਜਿਹੜੇ ਬੈਗ 'ਚ ਪੈਸੇ ਸੀ ਉਸ ਉਸ ਬੈਗ ਸੀਗਾ, ਉਹ ਵੀ ਨਾਲ ਲੈ ਗਿਆ ਸੀ, ਉਹ ਵੀ ਇਹਦੇ ਕੋਲ ਰਿਕਵਰ ਹੋ ਗਿਆ।
ਸਰ, ਇਹਦੇ ਨਾਲ ਕੋਈ ਹੋਰ ਵੀ ਸੀ, ਇਕੱਲਾ ਹੀ ਸੀ ਇਹ?
ਨਹੀਂ, ਇਹ ਬੰਦਾ ਇਕੱਲਾ ਹੀ ਸੀ ਜੀ। ਨਸ਼ਾ ਨੁਸ਼ਾ ਕਰਨ ਦਾ ਆਦੀ ਹੈ। ਇੱਥੇ ਪਹਿਲੇ ਵੀ ਦੋ ਕੇਸਿਸ ਰਜਿਸਟਰਡ ਨੇ। ਇੱਕ ਕੇਸ ਜਿਹੜਾ ਹੈਗਾ ਵਾ ਸਿਟੀ ਨਕੋਦਰ 'ਚ ਹੀ ਦਰਜ ਹੈ ਚੋਰੀ ਦਾ, ਇੱਕ ਇੱਥੇ ਡਾਕਾ ਮਾਰਨ ਦਾ ਕੇਸ ਜਿਹੜਾ ਹੈ ਕਪੂਰਥਲੇ ਦਰਜ ਹੈ।
ਤੇ ਮੋਟਰਸਾਈਕਲ ਤੇ ਆਇਆ ਸੀ ਇਹ ਮੋਟਰਸਾਈਕਲ?
ਜੀ ਹਾਂ, ਮੋਟਰਸਾਈਕਲ ਤੇ ਆਇਆ ਸੀ। ਜਿਹੜੇ ਮੋਟਰਸਾਈਕਲ ਤੇ ਆਇਆ ਸੀ, ਉਹ ਮੋਟਰਸਾਈਕਲ ਵੀ ਰਿਕਵਰ ਕਰ ਲਿਆ ਗਿਆ ਜੀ।
ਚਲੋ।